1699 ਦੇ ਵਿੱਚ ਗੁਰੂ ਪਾਤਸ਼ਾਹ ਨੇ 40,000 ਦੀ ਜਾਤ, ਉਹਨਾਂ ਦਾ ਮੂੰਹ ਲੱਗਿਆ ਬਾਟਾ, ਆਪਣੇ ਸਿਰ 'ਚ ਪੰਜ ਚੂਲੇ ਪਵਾਏ। ਤੁਸੀਂ ਦੇਖੋ, ਜਦੋਂ ਪੰਜ ਚੂਲੇ ਪੈਂਦੇ ਆ, ਉਹ ਬੂੰਦਾਂ ਪਿੱਠ ਤੱਕ ਜਾਂਦੀਆਂ ਨੇ। ਮੈਂ ਉਸ ਚੀਜ਼ ਨੂੰ ਮਹਿਸੂਸ ਕੀਤਾ ਆ ਤੇ ਜਿੱਦਣ ਮੈਂ ਉਸ ਕੌਤਕ ਨੂੰ ਮਹਿਸੂਸ ਕਰਦਾ ਨਾ, ਮੈਂ 1999 ਵਾਲੀ ਵਿਸਾਖੀ ਵਾਲੇ 300 ਸਾਲਾਂ ਤੇ ਜਦੋਂ ਮੈਂ ਸਾਹਿਬਜ਼ਾਦਾ ਦਾ ਸ਼ਹੀਦੀ ਸਮਾਗਮ ਸੀਗਾ, ਉਦਣ ਮੈਂ ਅੰਮ੍ਰਿਤਪਾਨ ਕਰਦਾ। ਜਦੋਂ ਪੰਜ ਚੂਲੇ ਸਿਰ 'ਚ ਪੈਂਦੇ ਆ ਤੇ ਉਹ ਚੂਲੇ ਐ ਵਗਦੇ ਹੋਏ ਪਿੱਛੇ ਤੱਕ ਬੂੰਦਾਂ ਜਾਂਦੀਆਂ ਨਾ, ਪੂਰੇ ਸਰੀਰ ਤੱਕ ਆਉਂਦੀਆਂ। ਤੁਸੀਂ ਇਮੇਜਿਨ ਕਰਕੇ ਦੇਖੋ, ਜਿੱਦਣ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਿਰ 'ਚ ਉਹ 40,000 ਦੇ ਮੂੰਹ ਲੱਗੇ ਬਾਟੇ ਦੇ ਪੰਜ ਚੂਲੇ ਪਏ ਹੋਣਗੇ। ਗੁਰੂ ਪਾਤਸ਼ਾਹ ਨੇ ਤਾਂ ਜਿਨ੍ਹਾਂ ਨੂੰ ਤੁਸੀਂ ਭਿੱਟੇ ਕਿਹਾ, ਜਿਨ੍ਹਾਂ ਨੂੰ ਤੁਸੀਂ ਨੀਚ ਕਿਹਾ, ਜਿਨ੍ਹਾਂ ਨੂੰ ਤੁਸੀਂ ਦੁਤਕਾਰਿਆ, ਗੁਰੂ ਪਾਤਸ਼ਾਹ ਨੇ ਉਹਨਾਂ ਦਾ ਮੂੰਹ ਲੱਗਿਆ ਬਾਟਾ ਆਪਣੇ ਸਿਰ 'ਚ ਪੰਜ ਚੂਲੇ ਪਵਾ ਕੇ ਆਪਣੇ ਆਪ ਨੂੰ ਤੁਹਾਡੀ ਜਾਤ 'ਚ ਗਲਤਾਨ ਕਰ ਲਿਆ। ਉਦੋਂ ਬਾਅਦ ਵੀ ਜੇ ਤੁਹਾਡੇ ਜਾਤ ਵਾਲੀ ਪੂਛ ਲੱਗੀ ਆ, ਤਾਂ ਫਿਰ ਤੁਹਾਡੇ ਜੰਮਣ ਵਾਲਿਆਂ ਤੇ ਲਾਹਨਤ ਆ। ਉਦੋਂ ਬਾਅਦ ਵੀ ਜੇ ਤੁਹਾਡੇ ਨਾਵਾਂ ਦੇ ਪਿੱਛੇ ਜਾਤ ਵਾਲੀ ਪੂਛ ਲੱਗੀ ਆ, ਤਾਂ ਫਿਰ ਤੁਹਾਡਾ ਇਹ ਜਨਮ ਹੀ ਲਾਹਨਤ ਆ। ਉਦੋਂ ਬਾਅਦ ਵੀ ਜੇ ਤੁਹਾਡੇ ਬਾਟੇ ਵੱਖਰੇ ਨੇ, ਉਦੋਂ ਬਾਅਦ ਵੀ ਜੇ ਤੁਹਾਡੇ ਚਾਰ ਗੁਰਦੁਆਰੇ ਵੱਖਰੇ ਨੇ, ਉਦੋਂ ਬਾਅਦ ਵੀ ਭਾਈ ਨਿਰਮਲ ਸਿੰਘ ਦੇ ਨਾਲ ਕੀ ਹੋਇਆ, ਉਦੋਂ ਬਾਅਦ ਵੀ ਜੇ ਤੁਹਾਡੇ ਸ਼ਮਸ਼ਾਨ ਵੱਖਰੇ ਨੇ, ਤਾਂ ਫਿਰ ਤੁਸੀਂ ਦੋਖੀ ਹੋ, ਫਿਰ ਤੁਸੀਂ ਨਮਕ ਹਰਾਮ ਹੋ, ਫਿਰ ਤੁਸੀਂ ਗੁਰੂ ਪਾਤਸ਼ਾਹ ਦੇ ਦੇਣਦਾਰ ਹੋ, ਫਿਰ ਤੁਸੀਂ ਨਰਕਾਂ ਦੇ ਭਾਗੀ ਹੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੀ ਦੇਣਦਾਰ ਹੋ ਤੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਵੀ ਦੇਣਦਾਰ।